ਹਾਂਜੀ ਵੀਰ ਜੀ, ਅੱਜ ਦੀ ਵੀਡੀਓ 'ਚ ਦੋ ਕੱਟੀਆਂ ਦੀ ਵੀਡੀਓ ਲੈ ਕੇ ਆਏਗੇ। ਦੋਨੇ ਨੀਲੀ ਰਾਵੀ ਦੀਆਂ ਕੱਟੀਆਂ ਨੇ, ਟੇਢੇ ਕੱਟ ਦੀਆਂ ਦੇਖ ਸਕਦੇ ਜੀ। ਬਹੁਤ ਜ਼ਿਆਦਾ ਸੋਹਣੀਆਂ ਕੱਟੀਆਂ ਨੇ ਦੋਨੇ। ਅੱਖਾਂ ਅੱਖਾਂ ਜਵਾਬ ਆ ਫੁੱਲ ਕੱਟੀ ਤੇ ਮਣਕੇ ਅੱਖ ਦੀਆਂ ਕੱਟੀਆਂ ਗਈਆਂ ਦੋਨੇ। ਦੇਖ ਸਕਦੇ ਜੀ, ਬਹੁਤ ਜ਼ਿਆਦਾ ਸੋਹਣੀਆਂ ਨੇ। ਕੱਦ ਕੁੱਦ ਆ ਗਿਆ ਚੰਗਾ। ਆਹ ਕੱਟੀ ਦੀ ਉਮਰ ਹੈਗੀ 1.5 ਸਾਲ। ਕੱਦ ਆ ਗਿਆ ਫੁੱਲ ਕੱਟੀ ਦਾ, ਬਹੁਤ ਜ਼ਿਆਦਾ ਸੋਹਣੀ ਹੈਗੀ। ਮਣਕੀ ਅੱਖ ਦੀ ਕੱਟੀ ਹੈਗੀ, ਦੇਖ ਸਕਦੇ ਜੀ। ਫੁੱਲ ਕੁਆਲਿਟੀ 'ਚ ਕੱਟੀ ਹੈਗੀ। ਥਣ ਆ ਗਿਆ ਕੱਟੀ ਦੇ ਚਾਰੇ, ਦੇਖ ਸਕਦੇ ਜੀ, ਬਰਾਬਰ ਗੈਪ ਤੇ ਫੁੱਲ। ਚਾਰੋਂ ਥਣ ਨੇ, ਕੋਈ ਪੰਜਵਾਂ ਥਣ ਨਹੀਂ ਹੈਗਾ ਦੋਨਾਂ ਦੇ, ਚਾਰੋਂ ਚਾਰੋਂ ਥਣ ਨੇਗੇ, ਦੇਖ ਸਕਦੇ ਜੀ। ਆਹ ਕੱਟੀ ਦੀ ਹੈਗੀ ਉਮਰ 1 ਸਾਲ। ਇਹਦੀ ਮਣਕੀ ਅੱਖ ਆ ਗਈ ਕੱਟੀ ਦੇ ਦੋਨਾਂ, ਟੇਢਾ ਕੱਟ ਆ ਗਿਆ ਕੱਟੀ ਦੇ। ਚਾਰੋਂ ਥਣ ਇਹਦੀ ਬਰਾਬਰ ਗੈਪ ਤੇ ਦੇਖ ਸਕਦੇ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀਆਂ ਕੱਟੀਆਂ ਨੇ ਦੋਨੀ। ਇਹ ਕੱਟੀ ਦੀ ਹੈਗੀ ਉਮਰ 1 ਸਾਲ, ਦੇਖ ਸਕਦੇ ਜੀ। ਏਰੀਆ ਆ ਗਿਆ ਆਪਣਾ ਸੰਗਰੂਰ ਸੁਨਾਮ ਤੇ ਮੇਦੇਵਾਸ ਪਿੰਡ ਹੈ। ਬਾਕੀ ਆਪਣਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਆਪਣੇ ਨਾਲ ਗੱਲਬਾਤ ਕਰ ਸਕਦੇ ਹੋ। ਮੁੱਲ ਹੋਊਗਾ ਫੋਨ ਤੇ ਜੀ, ਦੇਖ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣੀਆਂ ਕੱਟੀਆਂ ਹੈਗੀਆਂ ਦੋਨੀ।